ਆਪ ਕੀ ਅਦਾਲਤ ਵਾਲੇ ਰਜਤ ਸ਼ਰਮਾ ਨੇ ਗੱਲ ਸੁਣਾਈ, ਕਹਿੰਦਾ ਮੈਂ ਆਪਣੇ ਸਮੇਂ ਦੇ ਸੁਪਰਸਟਾਰ ਰਾਜੇਸ਼ ਖੰਨਾ ਦੇ ਕੋਲ ਗਿਆ ਵੀ ਤੁਹਾਨੂੰ ਮੈਂ ਆਪ ਦੀ ਅਦਾਲਤ ਵਿੱਚ ਸੱਦਣਾ ਤੇ ਉੱਥੇ ਤੁਹਾਡੇ ਨਾਲ ਸਵਾਲ ਜਵਾਬ ਕਰਨੇ ਆ। ਤੇ ਰਾਜੇਸ਼ ਖੰਨਾ ਨੇ ਕਿਹਾ ਵੀ ਦੱਸੋ ਕੀ ਹਿਸਾਬ ਕਿਤਾਬ। ਉਹਨੇ ਦੱਸਿਆ ਤੇ ਕਹਿੰਦਾ ਇਹਦਾ ਜਵਾਬ, ਕਹਿੰਦਾ ਇਸ ਤਰ੍ਹਾਂ ਵਾ ਕਿ ਮੈਂ ਤੇ ਅੱਜ ਤੱਕ ਜਿੰਨਾ ਵੀ ਬੋਲਿਆ ਵਾ, ਉਹ ਦੂਸਰਿਆਂ ਦਾ ਲਿਖਿਆ ਹੋਇਆ ਬੋਲਿਆ, ਆਪਣਾ ਮੇਰਾ ਕੁਛ ਨਹੀਂ ਹੁੰਦਾ। ਜੋ ਵੀ ਹਸਾਉਣਾ ਰਵਾਉਣਾ ਲੋਕਾਂ ਨੂੰ, ਉਹ ਸਾਰਾ ਲੋਕ ਉਹ ਦੂਜੇ ਮੈਨੂੰ ਲਿਖ ਕੇ ਦਿੰਦੇ ਆ ਤੇ ਮੈਂ ਅੱਗੇ ਬੋਲਦਾ। ਆਹ ਮੇਰੇ ਦੋ ਬੰਦੇ ਜਿਹੜੇ ਆ, ਇਹ ਡਾਇਲੋਗ ਲਿਖਦੇ ਆ, ਇਹਨਾਂ ਨੂੰ ਤੁਸੀਂ ਆਪਣੇ ਸਵਾਲ ਦੇ ਦਿਓ, ਇਹ ਜੋ ਜਵਾਬ ਬਣਾ ਕੇ ਦੇਣਗੇ ਮੈਂ ਉਹ ਅੱਗੇ ਦੇ ਦੂੰਗਾ। ਕਹਿੰਦਾ ਜਦੋਂ ਸ਼ੂਟਿੰਗ ਸ਼ੁਰੂ ਹੋਈ ਤੇ ਕੀ ਹੋਵੇ, ਮੈਂ ਸਵਾਲ ਕਰਾਂ ਤੇ ਰਾਜੇਸ਼ ਖੰਨਾ ਉਹ ਡਾਇਲੋਗ ਬੋਲੇ, ਡਾਇਲੋਗ ਵਾਂਗੂੰ, ਤੇ ਮਾਈਕ ਉਤਾਰੇ ਤੇ ਮੇਕਅਪ ਰੂਮ ਚਲਾ ਜਾਵੇ, ਉੱਥੋਂ ਦੂਜੇ ਸਵਾਲ ਦਾ ਜਵਾਬ ਫਿਰ ਤਿਆਰ ਕਰਕੇ ਆਵੇ, ਯਾਦ ਕਰਕੇ ਆਵੇ ਤੇ ਮੈਂ ਸਵਾਲ ਕਰਾਂ ਤੇ ਰਾਜੇਸ਼ ਖੰਨਾ ਜਵਾਬ ਦੇ ਕੇ ਚਲਾ ਜਾਵੇ। ਆਹ ਸੀ ਉਸ ਸੁਪਰਸਟਾਰ ਦੀ ਕਾਬਲੀਅਤ ਕਿ ਕਿਸੇ ਦਾ ਲਿਖਿਆ ਹੋਇਆ ਬੋਲਿਆ, ਕਿਸੇ ਨੂੰ ਹਸਾਇਆ, ਕਿਸੇ ਨੂੰ ਰਵਾਇਆ, ਕਿਸੇ ਨੂੰ ਪਸੰਦ ਆਇਆ ਤੇ ਪੈਸੇ ਆਪਣੀ ਕਮਾਈ ਕੀਤੀ ਤੇ ਆਪਣੀ ਜ਼ਿੰਦਗੀ ਵਧੀਆ। ਹੁਣ ਸਾਡੇ ਜਿਹੜੇ ਕਥਾਕਾਰ, ਮਿਸ਼ਨਰੀ, ਜਾਗਰੂਕ ਪ੍ਰਚਾਰਕ ਆ, ਇਹਨਾਂ ਦੀ ਗੱਲ ਕਰੀਏ, ਇਹ ਵੀ ਗ੍ਰੰਥਾਂ ਦੇ ਵਿੱਚੋਂ ਲਿਖਿਆ ਚੁੱਕਦੇ ਨੇ, ਪੁਰਾਣੇ ਕਥਾ ਕਹਾਣੀਆਂ ਚੁੱਕਦੇ ਨੇ, ਜਿਨ੍ਹਾਂ ਦੇ ਕੋਈ ਮੂੰਹ ਸਿਰ ਪੈਰ ਨਹੀਂ ਹੁੰਦਾ, ਤੇ ਲੋਕਾਂ ਨੂੰ ਸੁਣਾਉਂਦੇ ਨੇ ਤੇ ਉਹਨਾਂ ਨੂੰ ਇਮੋਸ਼ਨਲ ਕਰਕੇ ਤੇ ਰਵਾ ਕੇ ਉਹਨਾਂ ਕੋਲੋਂ ਪੈਸੇ ਜਿਹੜੇ ਲੈਂਦੇ ਨੇ, ਜਾਂਦੇ ਨੇ ਆਪਣੇ ਜੋ ਵੀ ਉਹਨਾਂ ਨਾਲ ਕਮਿਟਮੈਂਟ ਕੀਤੀ ਆ, 2, 4, 5, 10 ਲੱਖ ਜੋ ਵੀ ਆ, ਉਹ ਲੈਂਦੇ ਨੇ ਤੇ ਉਹ ਚੁੱਕ ਕੇ ਸੁਣਾ ਕੇ ਕਥਾ ਕਹਾਣੀਆਂ ਤੇ ਆਪਣੀ ਗਠੜੀ ਬੱਧੀ ਤੇ ਘਰ ਨੂੰ ਆ ਗਏ। ਇਹਨਾਂ ਨੂੰ ਮੇਰਾ ਸਵਾਲ ਆ ਕਿ ਜੇ ਰਾਜੇਸ਼ ਖੰਨਾ ਕਿਸੇ ਦੇ ਡਾਇਲੋਗ ਬੋਲਦਾ, ਉਹਦਾ ਆਪਣਾ ਕੁਛ ਨਹੀਂ, ਤੇ ਤੁਸੀਂ ਵੀ ਗ੍ਰੰਥਾਂ ਚੋਂ ਚੁੱਕ ਚੁੱਕ ਕੇ ਗਾਂਹ ਸੁਣਾਈ ਜਾਂਦੇ ਹੋ, ਤੇ ਤੁਹਾਡਾ ਕੀ ਆ? ਤੁਹਾਡਾ ਆਪਣਾ ਤਾਂ ਉਸ ਕਲਾਕਾਰਾਂ ਨੂੰ ਕੁਛ ਨਹੀਂ ਨਾ। ਕਾਸ਼ ਤੁਹਾਡਾ ਆਪਣਾ ਕੁਛ ਹੁੰਦਾ, ਤੁਹਾਡਾ ਖੁਦ ਦਾ ਜੀਵਨ ਹੁੰਦਾ, ਤੁਹਾਡੇ ਜੀਵਨ ਦੇ ਵਿੱਚੋਂ ਤੁਹਾਡੇ ਗੁਰੂ ਸਾਹਿਬਾਨਾਂ ਦੀ ਝਲਕ ਪੈਂਦੀ ਤੇ ਲੋਕ ਤੁਹਾਨੂੰ ਫੋਲੋ ਕਰਦੇ, ਲੋਕ ਸੁਣਦੇ ਤੇ ਸਿੱਖ ਕੌਮ ਦਾ ਕਿਤੇ ਭਲਾ ਹੁੰਦਾ। ਉਹ ਇੱਕ ਸੁਪਰਸਟਾਰ ਤੇ ਇੱਕ ਤੁਸੀਂ ਕਥਾਕਾਰ, ਬਸ ਇੱਕੋ ਜਿਹੇ ਜੋ, ਰੋਟੀਆਂ ਕਾਰਨ ਪੂਰੇ ਤਾਲ।